ਠੀਕ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਸੂਈਆਂ ਗਾਵਾਂ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ, ਤੇ ਗੱਲਬਾਤ ਕਰਦੇ ਹਾਂ ਵਿੱਚ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ, ਵੇਖ ਗਿਆ ਜੀ, ਵੇਖ ਗਿਆ, ਉਸ ਵੇਲੇ ਵੇਖ ਗਿਆ ਜੀ।
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ? ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਹਾਂਜੀ।
ਬੱਚਾ ਕੀ ਜਿਹਦੇ ਮਗਰ?
ਵੱਛਾ ਜੀ।
ਇਹਦੇ ਮਗਰ ਬੱਚਾ। ਕਿੰਨੇ ਕੁ ਦਿਨਾਂ ਦੀ ਸੂਈ ਆ
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਜੀ ਵੀਰ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਆ?
ਇਹ ਕੋ ਬੱਚੇ ਦਾ ਪਾ ਕੇ ਚੌਦਾਂ ਕਿਲੋ ਹੈਗਾ ਜੀ।
ਤਿਆਰ ਬਿਲਕੁਲ?
ਤਿਆਰ ਜੀ, ਮੇਰੇ ਘਰ ਭਾਵੇਂ ਚਾਰ ਟਾਂਗਾਂ ਤੇ ਚੋ ਕੇ ਤਸੱਲੀ ਕਰਕੇ ਖੜੇ ਹਾਂ ਜੀ।
ਅੱਛਾ, ਜਿਹੜਾ ਮੌਕੇ ਤੇ ਚਵਾ ਦੋਗੇ।
ਮੌਕੇ ਤੇ ਜਿਹੜਾ ਚਵਾ ਕੇ ਦੇਣਾ। ਹਾਂਜੀ,
ਤੋਰੀ ਆ ਫਿਰ ਇੱਕ ਵਾਰੀ ਨੂੰ। ਬਾਕੀ ਚਲੋ ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ ਤੇ ਕੱਦ ਕਾਠ ਚਲੋ ਸਹੀ ਆ ਇਹਦਾ, ਵਧੀਆ ਵਾ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ। ਬਾਕੀ ਥਣ ਹਵਾਨੇ ਦੀ ਵੀ ਸਫਾਈ ਜੇ, ਹੌਲੀ ਹੌਲੀ ਲੈ ਜਾਵੇ ਜੀ। ਬਾਕੀ ਇਹ ਆ ਵੀ ਨਿੱਗਰ ਹਵਾਨੇ ਦੀ ਆ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਇਹ ਦੇ ਦਈਏ ਪੰਜਾਹ ਦੀ ਜੀ।
ਘਰ ਦੇ ਵਿੱਚੋਂ ਛੋਟ ਛੱਡ ਕੋ
ਕਰ ਦੋ ਜਿੰਨੀ ਕਰਨੀ ਹੈ,
ਛੱਡ ਦਈਏ ਦੋ ਤਿੰਨ ਹਜ਼ਾਰ ਕੋਈ,
ਜਿੰਨਾ ਛੱਡਣਾ ਛੱਡ ਦੋ ਜੀ, ਤੁਹਾਡੇ ਸਿਰ ਤੇ ਹੀ ਹੈ ਜੀ।
ਪੰਤਾਲੀ ਹਜ਼ਾਰ ਦੀ ਦੇ ਦਈਏ ਫਿਰ।
ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ।
ਹੋਰ ਵੀ ਮਾਨਤਾਨ ਕਰਾਂਗੇ, ਵੀਰ ਭਰਾ ਕੋਈ ਫੋਨ ਲਾਊਗਾ ਨਾ, ਮਾਨਤਾਨ ਕਰਾਂਗੇ।
ਕੋ ਅੱਛਾ, ਫੋਨ ਲਾਵੇ ਕੋਈ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਇਹ ਵੀ ਸੂਈ ਸਵਾਈ ਆ, ਇਹਦਾ ਵੀ ਹਵਾਨਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਪਹਿਲਾ ਸੂਆ ਜੇ।
ਅੱਛਾ,
ਹਾਂਜੀ, ਇਹਨੂੰ ਅੱਜ ਤੀਜਾ ਦਿਨ ਜੇ ਸੂਈ ਨੂੰ।
ਠੀਕ ਆ,
ਹਾਂਜੀ, ਦਸ ਕਿਲੋ ਬੌਲਾ ਬੱਚੇ ਦਾ ਪਾ ਕੇ ਤਿਆਰ ਜੀ।
ਤਿਆਰ ਆ ਜਿਹੜਾ।
ਹਾਂਜੀ ਹਾਂਜੀ।
ਇਹਦੇ 'ਚ ਵਾਧੂਗੀ ਦੁੱਧ?
ਵਧੂਗੀ ਵਧੂਗੀ, ਮੂੰਹੋਂ ਚਾਰ ਦੰਦ ਜੀ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਤੇ ਕਰੂਗੀ। ਬਾਕੀ ਦੁੱਧ ਇਹ ਹੁੰਦਾ ਵੀਰ ਜੀ, ਬੇਨਤੀ ਹੈ ਵੀ ਦੁੱਧ ਸੇਵਾ ਦਾ, ਜਿੰਨਾ ਇਹਨਾਂ ਨੂੰ ਪਾਲੋ ਓਨਾ ਹੀ ਚੋਲੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਥਣ ਵੀ ਲਾਗੇ ਦਾ ਤੁਹਾਨੂੰ ਦਿਖਾ ਦਈਏ ਇਹਦੇ।
ਆਹ ਦੇਖ ਸਕਦੇ ਥਣ। ਆ ਵੀਰ ਜੀ, ਆ ਉੱਨੀ ਇੱਕੀ ਮੌਕੇ ਜੇ ਜਾਂ ਕੀ?
ਮਾੜੇ ਮਾੜੇ ਮੌਕੇ ਜਿਹੇ ਹੈਗੇ ਥਣਾਂ ਤੇ।
ਆਹ ਦੇਖ ਸਕਦੇ ਉੱਨੀ ਇੱਕੀ ਜੇ ਜਿਹੜੇ ਤੁਸੀਂ ਦੇਖ ਸਕਦੇ ਸਾਹਮਣੇ ਤੁਹਾਨੂੰ ਦਿਖਾਤੇ।
ਬਾਕੀ ਇਹ ਨਹੀਂ ਵੀ ਕੁਛ ਵੀ ਆਂਦੀ, ਮਾੜੇ ਮੋਟੇ ਆ, ਇਹ ਝੜਨ ਝੜੀ ਜਾਂਦੇ ਆ।
ਬਾਕੀ ਹਾਂਜੀ
ਹਾਂਜੀ, ਇਹ ਕਿਤੇ ਕ- ਕ- ਮਾੜੇ ਮੋਟੇ ਥਾਂ ਤੇ ਬਹਿ ਗਈ ਹੋਊਗੀ, ਉਹਦੇ ਕਰਕੇ ਹੋ ਗਏ।
ਹਾਂਜੀ, ਕਈ ਵਾਰੀ ਵੱਧ ਘੱਟ ਜਗ੍ਹਾ ਤੇ ਬਹਿਣਾ ਹੋ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਬਾਕੀ ਇਹ ਆ ਵੀ ਫਿਕਸ ਜੇ ਹਵਾਨੇ ਦੀ ਆ। ਤੋਰੋ ਫਿਰ ਇੱਕ ਵਾਰੀ ਨੂੰ। ਇਹਦੇ ਮਗਰ ਕੀ ਜੇ?
ਵੱਛਾ ਜਿਹਦੇ ਮਗਰ ਵੀ
ਇਹਦੇ ਮਗਰ ਵੀ ਬੱਚਾ। ਬਾਕੀ ਇਹ ਆ ਵੀ ਚਿਹਰੇ ਦੀ ਕਾਫੀ ਖੂਬਸੂਰਤ ਆ, ਛੋਟਾ ਜਿਹਾ ਫੇਸ ਆ ਇਹਦਾ।
ਹੈ, ਪਿਓਰ ਜਰਸੀ ਆ ਜੀ ਬਰੀਡ।
ਹੁਣ ਦਸ ਕੁ ਲੀਟਰ ਦੁੱਧ ਜਿਹੜੇ ਕਹਿੰਦੇ ਕਿ ਮੌਕੇ ਤੇ ਤਿਆਰ ਹੈ। ਲੈ ਜਾਓ ਜੀ। ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਵਾ ਉਹੋ ਜਿਹਾ ਕੱਦ ਇਹਦਾ, ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਆ। ਬਾਕੀ ਹਵਾਨਾ ਪਛਾਣ ਨੂੰ ਵੀ ਸੋਹਣਾ ਦਿਖਾਉਂਦੀ ਤੇ ਹਵਾਨਾ ਗਾਂਹ ਨੂੰ ਵੀ ਠੀਕ ਦਿਖਾਉਂਦੀ ਆ।
ਦੰਦ ਦਿਖਾਉਣੇ ਜੀ?
ਦਿਖਾ ਦਿਓ ਦੰਦ ਇਹਦੇ।
ਦਿਖਾ ਦਿਓ ਤੁਹਾਨੂੰ ਫੜ ਕੇ ਉਧਰਲੇ ਬੰਨੇ ਬਸ ਆ ਦੇਖੀ।
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਮੂੰਹ ਜਿਹੜੇ ਜੇ ਸਾਈਡ ਵਾਲੇ ਦੰਦ ਟੁੱਟਣ ਵਾਲੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਦੇ ਦਈਏ ਚਾਲੀ ਦੀ?
ਚਾਲੀ ਚੋਂ ਕਰਦਾ ਛੋਟ ਛਾੜ, ਆਪ ਹੀ ਕਰਦਾ ਫਿਰ।
ਕਰ ਦੋ ਜਿੰਨੀ ਕਰਨੀ ਜੀ। ਨਹੀਂ, ਤੁਸੀਂ ਕਰਨੀ ਜੀ, ਉਹਦੀ ਵੀ ਕੀਤੀ ਤੁਸੀਂ, ਇਹਦੀ ਵੀ ਕਰ ਦਿਓ।
ਇਹਦੀ ਫਿਰ ਓਨੀ ਕਰਦੀ ਹੈ ਜਿੰਨੀ ਉਹਦੀ ਕੀਤੀ, ਪੂਰੇ ਪੈਂਤੀ ਦੀ ਦੇ ਦਈਏ ਫਿਰ ਇਹ।
ਕਰ ਦਿਓ ਜੀ, ਕਰ ਦਿਓ ਜੀ। ਦੇ ਦਾਂਗੇ ਪੈਂਤੀ ਦੀ, ਹੋਰ ਮਾਨਤਾਨ ਕਰਾਂਗੇ। ਵੀਰ ਭਰਾ ਕੋਈ ਫੋਨ ਲਾਊਗਾ ਤੇ ਕਰਾਂਗੇ ਮਾਨਤਾਨ ਜੀ।
ਅੱਛਾ, ਪੈਂਤੀ ਜਾਂ ਵੀ ਮਾਨਤਾਨ ਕਰ ਦੋਗੇ।
ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ।
ਤੇ ਹੁਣ ਜਿਹੜਾ ਮੌਕੇ ਤੇ ਦਸ ਲੀਟਰ ਘਰੋਂ ਚਵਾ ਦੋਗੇ,
ਚਵਾ ਕੇ ਦੇਵਾਂਗੇ ਜੀ, ਬੌਲਾ ਜੇ ਬੱਚੇ ਦਾ ਪਾ ਕੇ ਦਸ ਕਿਲੋ।
ਤੇ ਆਹ ਤਾਜ਼ਾ ਹੀ ਬੱਚਾ ਆ, ਤੇ ਬਾਕੀ ਗਾਂ ਕੋਈ ਸਾਂਭ ਕਰੂਗਾ ਤੇ ਵਧਾ ਲੂਗਾ ਹਨਾ।
ਹਾਂਜੀ ਹਾਂਜੀ, ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾ ਲਓ ਉਨਾ ਹੀ ਚੋਲੋ ਜੀ। ਅਸੀਂ ਆਪਣੇ ਘਰ ਚ ਚਵਾ ਕੇ ਦੇਵਾਂਗੇ ਇੱਥੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਇਹ ਗੱਭਣ ਆ, ਇਹ ਖੜਦੀ ਆ ਟਾਈਮ ਜੇ ਹਨਾ।
ਹਾਂਜੀ, ਇਹ ਗੱਭਣ ਜੀ ਆ, ਇਹਨੂੰ ਨੌਵਾਂ ਮਹੀਨਾ ਜਾਣ ਡਿਆ ਜੀ ਵੀਰ ਜੀ।
ਅੱਛਾ, ਮਹੀਨਾ ਸਵਾ ਮਹੀਨਾ ਜਿੰਨੀ ਲੈ ਜਾਣਾ।
ਹਾਂਜੀ ਹਾਂਜੀ, ਮਹੀਨਾ ਸਵਾ ਮਹੀਨਾ ਲੈ ਜਾਊਗੀ।
ਤੋਰ ਦੋ ਫਿਰ ਇਹਨੂੰ। ਸੂਆ ਇਹਦਾ?
ਪਹਿਲਾ ਜੀ।
ਅੱਛਾ,
ਹਾਂਜੀ,
ਇਹ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਰਾਜੀ ਰੂਜੀ ਆ ਬਾਰਾਂ ਤੇਰਾਂ ਕਿਲੋ ਤੇ ਕਰੂਗੀ ਕਰਮਾਂ ਵਾਲੀ। ਬਾਕੀ ਦੁੱਧ ਸੇਵਾ ਦਾ ਵੀਰ ਜੀ, ਸੂਆ ਡੰਗਰ ਹੋਵੇ ਤਾਂ ਉਹਦਾ ਤੇ ਹੁੰਦਾ।
ਹਾਂਜੀ,
ਹਾਂਜੀ, ਗੱਭਣ ਡੰਗਰ ਦਾ ਚਲੋ।
ਮਹੀਨਾ ਸਵਾ ਮਹੀਨਾ ਜੇ ਕਹਿੰਦੇ ਕਿ ਖੜਦੀ ਆ। ਥੱਲੇ ਚਲੋ ਹੁਣ ਵਿਖਾਲੀ ਸੋਹਣੀ ਦੇ ਦਿੰਦਾ ਪਈ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ, ਫੋਨ ਤੇ ਕਰ ਲਾਂਗੇ, ਕੱਚੀ ਦੇ ਹਿਸਾਬ ਨਾਲ ਕਰ ਲਾਂਗੇ, ਉਹ ਹਿਸਾਬ ਨਾਲ ਕਰ।
ਅੱਛਾ, ਇਹਦਾ ਫੋਨ ਤੇ ਕਰ ਲਓ। ਇਹ ਆ ਵੀ ਕੱਚੀ ਦਾ ਫਿਰ ਕੱਚੀ ਦੇ ਹਿਸਾਬ ਨਾਲ ਕਰ, ਤੇ ਕੋਈ ਵੀਰ ਆਪਣੀ ਫਿਰ ਹਨਾ ਸਾਂਭ ਲੂਗਾ, ਜਾ ਕੇ ਤਿਆਰ ਕਰਕੇ ਵੇਚ ਲੂਗਾ।
ਹਾਂਜੀ ਹਾਂਜੀ, ਤਿਆਰ ਕਰਕੇ। ਹਾਂਜੀ ਹਾਂਜੀ, ਸਾਂਭ ਦਾ ਮੁੱਲ ਛੱਡਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਠੀਕ ਹੈ ਫਿਰ ਜੀ, ਹੋਰ ਕੁਛ ਕਹਿਣਾ ਫਿਰ?
ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨਾ। ਜੇ ਕਿਸੇ ਨੇ ਵੀਡੀਓ ਕਾਲ ਤੇ ਚਵਾਉਣੀ ਆ ਤਾਂ ਵੀ ਵੀਡੀਓ ਕਾਲ ਤੇ ਚਵਾਵਾਂਗੇ ਜੀ ਦੋਵੇਂ ਟਾਈਮ।
ਹਾਂਜੀ ਹਾਂਜੀ, ਠੀਕ ਹੈ ਜੀ।
ਸਾਡੇ ਘਰ ਭਾਵੇਂ ਚਾਰ ਟੰਗ ਚੋ ਕੇ ਖੜਨਾ, ਜਿੰਨਾ ਦੁੱਧ ਹੋਊਗਾ ਓਨਾ ਹੀ ਦੱਸਾਂਗੇ।
ਠੀਕ ਹੈ ਜੀ। ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਕ ਕੇ ਖੜੋ ਜੀ, ਭਾਵੇਂ ਵੀਡੀਓ ਕਾਲ ਤੇ ਚਵਾ ਲਓ ਤੇ ਭਾਵੇਂ ਇੱਥੇ ਆ ਕੇ ਚੋਲੋ।